5 ਮਿੰਟਾਂ ਦੇ ਵਿੱਚ MSP ਦਿੱਤੀ ਜਾਊਗੀ। ਬੀਬੀ ਗਗਨ ਅਨਮੋਲ ਦਾ ਦਿੱਤਾ ਇਹ ਬਿਆਨ ਉਸਦੇ ਗਲੇ ਦੀ ਹੱਡੀ ਬਣ ਗਿਆ। ਭਾਵੇਂ 3 ਸਾਲ ਸੱਤਾ ਦੇ ਵਿੱਚ ਰਹੀ ਬੀਬੀ, ਪਰ ਇਸ ਬਿਆਨ ਨੇ ਬੀਬੀ ਦਾ ਅਸਤੀਫਾ ਦੇਣ ਤੱਕਰ ਉਸ ਦਾ ਪਿੱਛਾ ਨਹੀਂ ਛੱਡਿਆ। ਭਾਵੇਂ ਬੀਬੀ ਨੇ ਆਪਣੇ ਹਲਕੇ ਦੇ ਵਿੱਚ ਡਿਵੈਲਪਮੈਂਟ ਕਰਾਈ ਹੋਵੇ, ਪਰ ਸਭ ਤੋਂ ਜ਼ਿਆਦਾ ਜੇ ਕਿਤੇ ਆਮ ਆਦਮੀ ਪਾਰਟੀ ਦਾ MLA ਕੋਈ ਟਰੋਲ ਹੋਇਆ ਤੇ ਉਹ ਬੀਬੀ ਗਗਨ ਅਨਮੋਲ ਮਾਨ ਆ। ਸਭ ਤੋਂ ਜ਼ਿਆਦਾ ਉਸ ਨੂੰ ਟਰੋਲ ਕੀਤਾ ਗਿਆ, 5 ਮਿੰਟਾਂ ਦੇ ਵਿੱਚ ਚੁਟਕੀ ਵਜਾ ਕੇ MSP ਦਿੱਤੀ ਜਾਵੇਗੀ। ਪਰ ਜਦੋਂ ਸੱਤਾ ਦੇ ਵਿੱਚ ਬੀਬੀ ਆ ਗਈ ਤੇ ਉਸ ਤੋਂ ਬਾਅਦ ਨਾ ਤਾਂ ਉਸ ਦੀ ਇਹ ਹੈਸੀਅਤ ਸੀ ਕਿ ਉਹ MSP ਐਲਾਨ ਕਰਦੇ ਤੇ ਨਾ ਹੀ ਪੰਜਾਬ ਸਰਕਾਰ ਦੇ ਜਿਹੜਾ ਮੋਢਿਆਂ ਦੇ ਉੱਤੇ ਇੰਨਾ ਦਮ ਸੀ, ਲੱਤਾਂ ਇੰਨਾ ਭਾਰ ਝੱਲਦੀਆਂ ਸੀ ਕਿ ਉਹ MSP ਦੇ ਸਕੇ, ਕਿਉਂਕਿ ਉਹ ਕੰਮ ਸੈਂਟਰ ਦਾ। ਪਰ ਵੋਟਾਂ ਲੈਣ ਦੇ ਲਈ ਅਕਸਰ ਜਿਹੜੇ ਲੀਡਰ ਆ ਉਹਨਾਂ ਨੂੰ ਇੱਕ ਵਾਰ ਇਹ ਹੁੰਦਾ ਕਿ ਕਿਵੇਂ ਨਾ ਕਿਵੇਂ ਸੱਤਾ ਦੇ ਉੱਪਰ ਪਹੁੰਚਿਆ ਜਾਵੇ। ਇਸ ਕਰਕੇ ਉਦੋਂ ਉਹ ਲੋਕ ਲੁਭਾਵਣੇ ਜਿਹੜੇ ਬਿਆਨ ਆ ਜਾਂ ਫਿਰ ਵਾਅਦੇ ਕਰ ਲੈਂਦੇ ਆ। ਬੀਬੀ ਜੀ ਕੱਲ੍ਹ ਅਸਤੀਫਾ ਦੇ ਗਏ। ਕਾਰਨ ਤਕਰੀਬਨ ਤਕਰੀਬਨ ਹਰ ਇੱਕ ਨੂੰ ਪਤਾ ਲੱਗ ਗਿਆ। ਪਾਰਟੀ ਦੇ ਅੰਦਰ ਖਿੱਚੋਤਾਣ ਚੱਲ ਰਹੀ ਸੀ, ਕਿਉਂਕਿ ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸ ਦਿੰਨੇ ਆ, ਹਜੇ ਖੁੱਲ੍ਹ ਕੇ ਕੋਈ ਗੱਲ ਸਾਹਮਣੇ ਨਹੀਂ ਆਈ। MSP ਤੇ ਕੀ ਬੀਬੀ ਨੇ ਮਾਫੀ ਮੰਗੀ ਆ, ਉਹ ਤੁਹਾਨੂੰ ਅੱਗੇ ਦੱਸਦੇ ਆ ਸਾਰੀ ਗੱਲ। ਕਿਸਾਨਾਂ ਕੋਲ ਜਾ ਕੇ ਮਾਫੀ ਮੰਗੀ ਹੈ ਕੀ, ਉਹ ਸਾਰੀ ਗੱਲ ਤੁਹਾਨੂੰ ਦੱਸਦੇ ਆ। ਪਰ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਆ ਅਸਤੀਫੇ ਦੇ ਪਿੱਛੇ ਕਾਰਨ ਕੀ ਆ। ਅਸਤੀਫੇ ਦੇ ਪਿੱਛੇ ਕਾਰਨ ਆ ਖਰੜ ਹਲਕਾ ਜਿਹੜਾ, ਉਹ ਪੰਜਾਬ ਦਾ ਜਿਵੇਂ ਆਪਾਂ ਕਹਿ ਦਈਏ ਕਿ ਸੋਨੇ ਦੀ ਖਾਣ ਆ ਉਹ। ਉੱਥੇ ਵੱਡੇ ਵੱਡੇ ਬਿਲਡਰਾਂ ਵੱਲੋਂ ਜਿਹੜੀਆਂ ਕਲੋਨੀਆਂ ਉਹ ਬਣਾਈਆਂ ਜਾ ਰਹੀਆਂ, ਕਲੋਨੀ ਜਿਹੜੇ ਲਾਈਜ਼ਰ ਆ ਸਭ ਤੋਂ ਵੱਧ ਉਸ ਹਲਕੇ ਦੇ ਵਿੱਚ ਆ। ਇਸ ਕਰਕੇ ਸਭ ਤੋਂ ਵੱਧ ਧਨੀ ਹਲਕਾ ਖਰੜ ਹਲਕਾ ਚੰਡੀਗੜ੍ਹ ਦੇ ਨੇੜੇ ਪੈ ਜਾਂਦਾ, ਇਸ ਕਰਕੇ ਵੀ ਇਸ ਦਾ ਜਿਹੜਾ ਮਹੱਤਵਪੂਰਨ ਜਿਹੜਾ ਵੱਧ ਜਾਂਦਾ। ਆਮ ਆਦਮੀ ਪਾਰਟੀ 70 ਦੇ ਕਰੀਬ ਵਿਧਾਇਕਾਂ ਦੀਆਂ ਟਿਕਟਾਂ ਕੱਟਣ ਜਾ ਰਹੀ ਆ, ਜਿਨ੍ਹਾਂ ਨੂੰ ਜਾਂ ਤਾਂ ਜਿਨ੍ਹਾਂ ਦੇ ਰਿਸ਼ਤੇਦਾਰ ਭਰਾ ਭਾਈ ਰਿਸ਼ਵਤਖੋਰੀ ਕਰਦੇ ਆ ਜਾਂ ਉਹ ਖੁਦ ਜਿਹੜੇ ਆਪ ਕਰਪਸ਼ਨ ਕਰਦੇ, ਤੇ ਸਾਰਿਆਂ ਦੀਆਂ, ਚਾਹੇ ਕੋਈ ਵਿਰੋਧੀ ਧਿਰ ਦੇ ਵਿੱਚ ਆ MLA, ਚਾਹੇ ਕੋਈ ਸੱਤਾ ਧਿਰ ਦੇ ਵਿੱਚ MLA ਆ, ਚਾਹੇ ਕੋਈ ਸਾਬਕਾ MLA ਆ, ਸਾਰਿਆਂ ਦੀਆਂ ਫਾਈਲਾਂ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਟੇਬਲ ਤੇ ਪਈਆਂ। ਉਹਨਾਂ ਨੂੰ ਪਤਾ ਵੀ ਕਿਹੜਾ ਵਿਧਾਇਕ ਕੀ ਕਰ ਰਿਹਾ। ਹਜੇ ਦੋਸ਼ ਸਪਸ਼ਟ ਨਹੀਂ ਹੋਏ, ਪਰ ਵਿਰੋਧੀਆਂ ਵੱਲੋਂ ਲਗਾਤਾਰ anmolgaganmann ਨੂੰ ਟਾਰਗੇਟ ਕੀਤਾ ਜਾ ਰਿਹਾ ਸੀ ਕਿ ਉਹਨਾਂ ਵੱਲੋਂ ਖਰੜ ਹਲਕੇ ਦੇ ਵਿੱਚ ਕਰਪਸ਼ਨ ਕੀਤੀ ਜਾ ਰਹੀ ਹੈ।
ਖਰੜ ਹਲਕੇ ਦੇ ਵਿੱਚ ਜਿੱਥੇ ਗਗਨ ਅਨਮੋਲ ਮਾਨ MLA ਆ, ਉੱਥੇ ਹੀ ਜਿਹੜੇ ਦਿੱਲੀ ਦੀਆਂ ਟੀਮਾਂ ਆਈਆਂ ਹੋਈਆਂ, ਅਬਜ਼ਰਵਰ ਵੀ ਲੱਗੇ ਹੋਏ ਆ, ਉਹਨਾਂ ਦਾ ਵੀ ਕੰਟਰੋਲ ਸੀ, ਕਿਉਂਕਿ ਸਭ ਤੋਂ ਮਹੱਤਵਪੂਰਨ ਹਲਕਾ ਪੈਸੇ ਦੇ ਪੱਖੋਂ ਵੀ ਤੇ ਚੰਡੀਗੜ੍ਹ ਦੇ ਨੇੜੇ ਹੋਣ ਕਰਕੇ ਵੀ। ਇਸ ਕਰਕੇ ਬੀਬੀ ਨੂੰ ਕਿਤੇ ਨਾ ਕਿਤੇ ਲੱਗਦਾ ਸੀ ਕਿ ਨਾ ਤਾਂ ਸਰਕਾਰੇ ਦਰਬਾਰੇ SDM, DC, ਤਹਿਸੀਲਦਾਰ ਕੋਈ ਸੁਣਦਾ ਸੀ ਉਸਦੀ, ਤੇ ਫੇਰ ਉਸ ਨੂੰ ਕੱਲੀ ਫੋਕੀ ਵਿਧਾਇਕੀ ਦਾ ਉਹਨੇ ਕਰਨਾ ਕੀ ਸੀ। ਇੱਕ ਪੋਲੀਟੀਕਲ ਪਾਰਟੀ ਦੇ ਵਿੱਚ, ਸੌਰੀ, ਪਰਿਵਾਰ ਦੇ ਵਿੱਚ ਉਸ ਦਾ ਵਿਆਹ ਹੋ ਗਿਆ ਸੀ ਕਾਂਗਰਸ ਪਾਰਟੀ ਦੇ ਵਿੱਚ। ਹੋ ਸਕਦਾ ਬੀਬੀ ਚਾਹੁੰਦੀ ਹੋਵੇ ਕਿ ਅਗਲੀ ਵਾਰ ਆਮ ਆਦਮੀ ਪਾਰਟੀ ਤੋਂ ਨਹੀਂ ਤੇ ਕਾਂਗਰਸ ਵੱਲੋਂ ਉਹਨਾਂ ਨੂੰ ਜਿਹੜਾ ਥੋੜਾ ਜਿਹਾ ਮਿਲ ਜਾਏਗਾ, ਟਿਕਟ ਮਿਲ ਜਾਏਗੀ। ਹੁਣ ਤੁਹਾਨੂੰ ਦੱਸਦੇ ਹਾਂ MSP। ਬੀਬੀ ਗਗਨ ਅਨਮੋਲ ਮਾਨ MSP ਦੇ ਉੱਤੇ ਜਿਹੜਾ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਸੀ, ਉਸ ਦੇ ਉੱਤੇ ਮਾਫੀ ਮੰਗੀ ਆ, ਕਿਸਾਨਾਂ ਤੋਂ ਮਾਫੀ ਮੰਗੀ ਆ। ਪਰ ਇਹ ਕੀ ਜਦੋਂ ਉਸ ਦੇ ਕੋਲੋਂ ਕੁਰਸੀ ਗਈ, ਅਸਤੀਫਾ ਦੇ ਦਿੱਤਾ, ਸਿਆਸਤ ਛੱਡ ਦਿੱਤੀ, ਉਦੋਂ ਮਾਫੀ ਮੰਗਣੀ ਚਾਹੀਦੀ ਸੀ ਜਾਂ ਫਿਰ ਪਹਿਲਾਂ ਹੀ ਲੋਕਾਂ ਨੂੰ ਐਡੇ ਸਬਜ਼ ਬਾਗ ਨਹੀਂ ਵਿਖਾਉਣੇ ਚਾਹੀਦੇ ਸੀ? ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸਦੇ ਆ ਵੀ ਬੀਬੀ ਜੀ ਕਲਾਕਾਰੀ ਦੇ ਖੇਤਰ ਦੇ ਵਿੱਚੋਂ ਪੋਲਿਟਿਕਸ ਦੇ ਵਿੱਚ ਆਏ ਸੀ ਤੇ ਉਹਨਾਂ ਨੇ ਪਾਰਟੀ ਵੀ ਉਹ ਨਹੀਂ ਉਹ ਚੁਣੀ ਸੀ ਜਿਹੜੀ 2020 ਦੇ ਵਿੱਚ ਆਪਾਂ ਗੱਲ ਕਰ ਲਈਏ, ਆਮ ਆਦਮੀ ਪਾਰਟੀ ਬਿਲਕੁਲ ਨਿਘਾਰ ਵੱਲ ਸੀ। ਸੁਖਪਾਲ ਖਹਿਰਾ ਅੱਧੇ ਤੋਂ ਵੱਧ MLA ਲੈ ਕੇ ਅਲੱਗ ਧੜਾ ਬਣਾ ਕੇ ਅੱਡ ਹੋ ਗਿਆ ਸੀ, ਅਲੱਗ ਪਾਰਟੀ ਬਣਾ ਲਈ ਸੀ। 2019 ਦੀਆਂ ਪਾਰਲੀਮੈਂਟ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਹਿਜ ਇੱਕ ਪਾਰਲੀਮੈਂਟ ਸੀਟ ਜਿੱਤੀ ਸੀ, ਉਹ ਵੀ ਸੰਗਰੂਰ ਦੀ, ਭਗਵੰਤ ਮਾਨ ਦੀ। ਬਾਕੀ ਜਿਹੜੀਆਂ 12 ਹਲਕੇ ਸੀ, 12 ਦੇ 12 ਹਲਕਿਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਸੀ। ਪੰਜਾਬ ਹੀ ਨਹੀਂ, ਦਿੱਲੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਖਤਮ ਹੋ ਗਈ ਸੀ, ਜ਼ਮਾਨਤਾਂ ਜ਼ਬਤ ਹੋ ਗਈਆਂ ਸੀ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਮਾਫੀ ਦੀ ਗੱਲ। ਬੀਬੀ ਗਗਨ ਅਨਮੋਲ ਮਾਨ ਨੇ ਜਦੋਂ ਵਿਧਾਇਕ ਸੀ, ਆਮ ਆਦਮੀ ਪਾਰਟੀ ਦੇ ਵਿੱਚ ਸੀ, ਉਦੋਂ ਹੀ ਜਿਹੜਾ MSP ਨੂੰ ਲੈ ਕੇ ਮਾਫੀ ਮੰਗ ਲਈ ਸੀ।